ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਵੀ ਹੈ ਤੇ ਮਾਣ ਵਾਲੀ ਗੱਲ ਵੀ ਹੈ, ਸਾਡੇ ਵਿਹੜੇ ਆਏ ਹੈ gurjeetsharma, ਮੇਰਾ ਛੋਟਾ ਭਰਾ ਹੈ। ਸੋ ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਤੇ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ।
ਸੋ ਮਾਣ ਵਾਲੀ ਗੱਲ ਇਦਾਂ ਹੈ ਕਿ ਬਾਈ ਦੀ ਪਹਿਲੀ ਕਿਤਾਬ ਆਈ ਹੈ ਪਰਵਾਜ਼, ਗੁਰ ਕੋਟ ਬਾਈ ਦਾ ਨਾਮ ਹੈ, ਤੇ ਬਾਈ ਨੂੰ ਮੈਂ ਮੁਬਾਰਕਾਂ ਦੇਣਾ ਚਾਹੁੰਦਾ ਤੇ ਬਾਈ ਨੂੰ ਥੋੜਾ ਜਿਹਾ ਪੁੱਛਣਾ ਚਾਹੁੰਦਾ ਵੀ ਆਪਣੇ ਬਾਰੇ ਤੇ ਕਿਤਾਬ ਬਾਰੇ ਥੋੜਾ ਜਿਹਾ ਸਾਨੂੰ ਦੱਸੋ। ਸੋ ਓਵਰ ਟੂ ਬਾਈ।
ਬਾਈ ਜੀ, ਮੈਨੂੰ 10 ਕੁ ਸਾਲ ਹੋ ਗਏ ਮਤਲਬ ਲਿਖਣ ਦਾ ਸ਼ੌਂਕ ਆ ਅਤੇ ਮੈਂ ਕੋਸ਼ਿਸ਼ ਕਰਦਾ ਰਹਿੰਦਾ ਵੀ ਮੈਂ ਇੰਸਟਾਗ੍ਰਾਮ 'ਤੇ ਪਾ ਕੇ ਕੁਛ ਵਧੀਆ ਕੰਟੈਂਟ ਲਿਆ ਸਕਾਂ, ਹੈ ਨਾ।
ਹਾਂਜੀ,
ਫਿਰ ਮੈਨੂੰ ਐਂ ਸੀਗਾ ਵੀ ਆਪਾਂ ਕੁਛ ਚੰਗਾ ਕੋਈ ਦੁਨੀਆ ਦੀ ਜਿਹੜੀ ਜ਼ਿੰਦਗੀ 'ਚ ਕੋਈ ਵੀ ਹੋ ਰਿਹਾ ਹੈ ਨਾ, ਉਸ ਬਾਰੇ ਕੁਛ ਲਿਖ ਸਕੀਏ, ਚਾਹੇ ਉਹ ਲਵ ਦੇ ਮਾਮਲੇ 'ਚ ਆ, ਚਾਹੇ ਦੁਨੀਆਂਦਾਰੀ ਦੇ ਮਾਮਲੇ 'ਚ ਆ ਨਾ। ਤਾਂ ਫਿਰ ਮੈਂ ਇਹ ਚੀਜ਼ ਲਿਖੀ ਅਤੇ ਬਾਕੀ ਅੱਗੇ ਜੋ ਵੀ ਪੜ੍ਹੂਗਾ ਉਹਨੂੰ ਕਿਸੇ ਨਾ ਕਿਸੇ ਆਪਦੀ ਜ਼ਿੰਦਗੀ ਨਾਲ ਰਿਲੇਟ ਜ਼ਰੂਰ ਕਰਨਗੇ।
ਰਿਲੇਟ ਕਰ ਸਕਦਾ ਉਹ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਬਾਕੀ ਰਿਵਿਊ ਮੈਂ ਉਡੀਕਦਾ ਵੀ ਕੋਈ ਵੀ ਜੋ ਪੜ੍ਹੂਗਾ ਉਹ ਮੈਨੂੰ ਰਿਵਿਊ ਦੇਵੇ, ਹੈ ਨਾ, ਕਿਵੇਂ ਵੀ ਹੋਵੇ।
ਹਾਂਜੀ, ਸੋ ਮੈਂ ਬਾਈ ਨੂੰ ਰਿਕੁਐਸਟ ਜ਼ਰੂਰ ਕਰਨਾ ਚਾਹਾਂਗਾ ਕਿ ਬਾਈ ਕੁਛ ਨਾ ਕੁਛ ਤੁਸੀਂ ਇਹਦੇ ਵਿੱਚੋਂ ਸਾਨੂੰ ਸੁਣਾਓ।
ਜ਼ਰੂਰ। ਮੈਂ ਇਹਦਾ ਪੈਰਾ ਪੜ੍ਹ ਦਿੰਦਾ। ਫਰਿਆਦ।
ਜ਼ਰੂਰ।
ਮੈਨੂੰ ਮੋਹ ਕਰਨ ਵਾਲਿਆਂ ਦੇ ਨਾਮ। ਜ਼ਰੂਰੀ ਨਾ ਹੋਣ ਖੂਨ ਦੇ ਨਾਤੇ, ਕੁਝ ਹੁੰਦੇ ਨੇ ਜਨੂੰਨ ਦੇ ਨਾਤੇ।
ਬਿਲਕੁਲ।
ਜੋ ਬੁਣ ਲੈਂਦੇ ਆਪਣੇ 'ਚ ਮੈਨੂੰ, ਐਸੇ ਨੇ ਨਿੱਘੇ ਸਕੂਨ ਦੇ ਨਾਤੇ। ਮੇਰੇ ਠੰਡ ਕਾਲਜੇ ਪਾ ਜਾਂਦੇ ਨੇ ਤੁਹਾਡੇ ਮੋਹ ਭਰੇ ਬੋਲ ਸੁਣਾਏ। ਫਰਿਆਦ ਹੈ ਸਦਾ ਮੇਰੀ ਰੱਬ ਤੋਂ, ਤੰਦਾਂ ਹੁਣ ਗੂੜ੍ਹੀਆਂ ਤੇ ਵਕਤ ਥੰਮ ਜਾਏ। ਵਕਤ ਥੰਮ ਜਾਏ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਵਾਕਈ ਬੜੀ ਤੁਸੀਂ ਇਹ ਸੋਹਣੀ ਫਰਿਆਦ ਲਿਖੀ ਹੈ ਆਪਣੀ ਬੁੱਕ ਵਿੱਚ। ਸੋ ਮੈਂ ਬਾਈ ਨੂੰ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿ ਤੁਸੀਂ ਪੋਇਟਰੀ ਤੋਂ ਇਲਾਵਾ ਤੁਸੀਂ ਕਿੱਦਾਂ ਦੀਆਂ ਕਿਤਾਬਾਂ ਪੜ੍ਹਨੀਆਂ ਪਸੰਦ ਕਰਦੇ ਹੋ ਤੇ ਤੁਸੀਂ ਕਦੋਂ ਇਹ ਕਿਤਾਬ ਲਿਖਣੀ ਸ਼ੁਰੂ ਕੀਤੀ?
ਬਾਈ, ਮੈਨੂੰ ਮਤਲਬ ਪੜ੍ਹਨ ਦਾ ਸ਼ੌਂਕ ਵੀ ਉਦੋਂ ਤੋਂ ਹੈ ਜਦੋਂ ਦਾ ਲਿਖਣ ਦਾ ਸ਼ੌਂਕ ਆ ਨਾ। ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀਗਾ ਅਤੇ ਮੈਨੂੰ ਸ਼ੌਂਕ ਹੈਗਾ ਪਹਿਲਾਂ ਤਾਂ ਪੋਇਟਰੀ, ਦੂਜਾ ਹੋ ਗਿਆ ਨਾਵਲ ਹੋ ਗਏ। ਜਿਵੇਂ ਆਪਾਂ ਹੁਣ ਦੇ ਨਾਵਲਾਂ 'ਚ ਕਹੀਏ ਤਾਂ 40 ਦਿਨ ਹੋ ਗਿਆ ਜਾਂ ਕੋਠੇ ਖੜਕ ਸਿੰਘ ਹੋ ਗਿਆ ਪੁਰਾਣਾ ਨਾਵਲ, ਹੈ ਨਾ।
ਓਕੇ। ਹਾਂਜੀ ਹਾਂਜੀ
ਇਹ ਚੀਜ਼ਾਂ ਬਹੁਤ ਵਧੀਆ।
ਹਾਂਜੀ
ਜਿਹੜਾ 40 ਦਿਨ ਆ ਉਹ 'ਚ ਤਾਂ ਮਤਲਬ ਬਹੁਤ ਮੋਟੀਵੇਸ਼ਨਲ ਵੀ ਆ।
ਹਾਂਜੀ। ਮੈਂ ਵੀ ਉਹ 40 ਦਿਨ ਨਾਵਲ ਪੜ੍ਹਿਆ ਤੇ ਮੈਂ ਉਹਦਾ ਕਾਫੀ ਜ਼ਿਕਰ ਵੀ ਕਈ ਵਾਰੀ ਆਪਣੀ ਵੀਡੀਓਜ਼ 'ਚ ਕਰਦਾ ਹੁੰਦਾ ਕਿ ਮੈਨੂੰ ਤਾਂ ਉਹ ਮੇਰਾ ਹੁਣ ਤੱਕ ਦਾ ਸਭ ਤੋਂ ਬੈਸਟ ਨਾਵਲ ਜਿਹੜਾ ਮੈਂ ਪੜ੍ਹਿਆ ਮੋਟੀਵੇਸ਼ਨਲ ਉਹ ਲੱਗਦਾ, ਜਿਹਦੇ 'ਚ ਆਪਾਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ।
ਹਾਂਜੀ ਹਾਂਜੀ ਹਾਂਜੀ। ਅਤੇ ਬਾਈ, ਜਾਂ ਫਿਰ ਆਪਾਂ ਹੋਰ ਕਿਤਾਬਾਂ 'ਚ ਕਹੀਏ ਮੇਰਾ ਦਾਗਿਸਤਾਨ ਆ, ਉਹ ਵਰਸਟਾਈਲ ਬਹੁਤ ਆ ਵੀ ਆਪਾਂ ਨੂੰ ਸੋਚਣ ਦਾ ਮੌਕਾ ਮਿਲਦਾ ਅਲੱਗ ਅਲੱਗ ਚੀਜ਼ਾਂ ਨੂੰ, ਹੈ ਨਾ।
ਹਾਂਜੀ ਹਾਂਜੀ।
ਅਤੇ ਬਾਕੀ ਕਿਤਾਬਾਂ ਤੋਂ ਆਪਾਂ ਸਿੱਖਦੇ ਵੀ ਆ ਕਈ ਵਾਰੀ।
ਮੇਰੇ ਨਾਲ ਹੋਇਆ ਗਾ, ਹੋਰਾਂ ਨਾਲ ਵੀ ਸ਼ਾਇਦ ਹੋਇਆ ਹੋਵੇ, ਜਦੋਂ ਆਪਾਂ ਪੜ੍ਹ ਰਹੇ ਹੁੰਦੇ ਹਾਂ ਤੇ ਆਪਣੀ ਜ਼ਿੰਦਗੀ 'ਚ ਸਿਮਿਲਰ ਚੀਜ਼ ਚੱਲੀ ਜਾਂਦੀ ਹੁੰਦੀ ਆ ਤੇ ਆਪਾਂ ਨੂੰ ਉਹਦਾ ਹੱਲ ਕਿਤੇ ਕਿਤਾਬ 'ਚੋਂ ਮਿਲ ਗਿਆ ਜਾਂ ਆਪਾਂ ਨੂੰ ਸਬਰ ਮਿਲ ਗਿਆ, ਤੇ ਉਹ ਚੀਜ਼ ਕਿਤਾਬਾਂ ਦਿੰਦੀਆਂ ਆਪਾਂ ਨੂੰ, ਹਨਾ ਸਿਰਫ।
ਹਾਂਜੀ। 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 ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਂ ਸਾਰਿਆਂ ਨੂੰ ਇਹੀ ਉਹ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਪੜ੍ਹੋ, ਜਿੰਨਾ ਪੜ੍ਹ ਸਕਦੇ ਹੋ।
ਹੂੰ।
ਸਿਲੇਬਸ ਤੋਂ ਵੱਖਰੀਆਂ ਚੀਜ਼ਾਂ ਜਿਹੜੀਆਂ ਪੜ੍ਹਨ 'ਚ ਸਵਾਦ ਵੀ ਆਉਂਦਾ, ਟਾਈਮ ਵੀ ਨਿਕਲਦਾ, ਤਾਂ ਸਾਰਾ ਕੁਛ ਵਧੀਆ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ। ਸੋ ਧੰਨਵਾਦ ਬਾਈ। ਸੋ ਜੇ ਤੁਸੀਂ ਬਾਈ ਦੀ ਕਿਤਾਬ ਲੈਣਾ ਚਾਹੁੰਦੇ ਹੋ, ਸੋ ਤੁਸੀਂ Regina Kitab Ghar ਜਾਂ ਬਾਈ gurjeetsharma ਤੇ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ।